ਸਾਡੇ ਸਾਰੇ ਸਤਿਕਾਰਯੋਗ ਸੀਨੀਅਰ ਸਿਟੀਜ਼ਨ ਵਾਲੇ ਅੰਕਲ ਜੀ ਹੁਣੀ, ਉੱਥੇ ਇਹਨਾਂ ਨੇ ਸਾਨੂੰ ਕੋਈ ਮੰਗਾਂ ਜੀਆਂ ਦੱਸੀਆਂ ਸੀ ਵੀ ਇਹ ਸਾਡੀਆਂ ਮੰਗਾਂ ਜੀ ਤੇ ਸਾਡੇ ਸਤਿਕਾਰਯੋਗ ਹੈ, ਸਾਰਾ ਇਹ ਕੰਮ ਭਲਾਈ ਦਾ ਕਰਦੇ ਆ। ਤੇ ਉੱਥੇ ਇਹਨਾਂ ਨੂੰ ਆ ਥੋੜ੍ਹੀ ਜਿਹੀ ਠੀਕ ਹੈ ਏਸੀ ਦੀ, ਕਹਿੰਦੇ ਜੀ ਸਾਨੂੰ ਕੋਈ ਆਪਣੀ ਪਾਰਟੀ ਵੱਲੋਂ ਮਦਦ ਕਰੋ। ਇਹ ਦੋ ਏਸੀ ਕਿਹਾ ਸੀ, ਇਹ ਦੋ ਏਸੀ ਇਹਨਾਂ ਲਈ ਦਿੱਤੇ ਆ ਜੀ। ਬਾਕੀ ਸਾਡੇ ਸਤਿਕਾਰਯੋਗ ਹੈ, ਕੋਈ ਵੀ ਸਾਨੂੰ ਲੋੜ ਹੁੰਦੀ ਹੈ ਤੇ ਅਸੀਂ ਇਹਨਾਂ ਨੂੰ ਪੁੱਛ ਕੇ ਕਰੀਦਾ ਜੀ। ਸਾਰੇ ਪੜ੍ਹੇ ਲਿਖੇ, ਚੰਗੀਆਂ ਪੋਸਟਾਂ ਤੋਂ ਰਿਟਾਇਰ ਹੋਏ ਹੋਏ ਆ। ਕੋਈ ਵੀ ਸਾਨੂੰ ਲੋੜ ਹੁੰਦੀ ਹੈ ਤੇ ਇਹਨਾਂ ਤੋਂ ਪੁੱਛ ਕੇ ਅਸੀਂ ਕੰਮ ਕਰੀਦੇ ਆ। ਇਹ ਤੇ ਬਸ ਇੱਕ ਅੰਕਲ ਜੀ ਉਹਨਾਂ ਨੇ ਜੋ ਵੀ ਸਾਨੂੰ ਕਿਹਾ, ਅਸੀਂ ਇਹਨਾਂ ਦੇ ਨਾਲ ਹੈ। ਅੱਗੇ ਤੋਂ ਵੀ ਜਿਹੜਾ ਕੋਈ ਸਾਡੀ ਸੇਵਾ ਲਾਉਣਗੇ, ਇਹਨਾਂ ਦੇ ਨਾਲ ਹੋਵਾਂਗੇ। ਸੇਵਾਦਾਰ ਆ, ਸੇਵਾਦਾਰ ਬਣਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਜਿੰਨੇ ਸਾਹਨੇਵਾਲ ਤੋਂ ਸਰਦਾਰ ਗੁਰਦੀਪ ਸਿੰਘ ਈਟੀਓ ਸਾਹਿਬ, ਸਾਰੇ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਵੱਲ ਤੋਂ ਪ੍ਰਧਾਨ ਜੀ ਸਾਹਿਬਾਨ, ਜਿੰਨੇ ਵੀ ਅੰਕਲ ਹੁਣੀ ਆਏ ਵੇ, ਸਾਰਿਆਂ ਦਾ ਮੰਤਰੀ ਸਾਹਿਬ ਦੇ ਦਫ਼ਤਰ ਪਹੁੰਚਣ ਤੇ ਮੈਂ ਪਹਿਲਾਂ ਧੰਨਵਾਦ ਕਰਦਾ ਹਾਂ, ਜਿਹੜੇ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਸੀਨੀਅਰ ਸਿਟੀਜ਼ਨ ਦਾ ਆਪਣਾ ਉੱਥੇ ਨਹੀਂ ਬੈਠਕ ਬਣਾਈ ਵੀ ਇਕੱਠੇ ਹੁੰਦੇ ਆ। ਬੜਾ ਮਾਣ ਮਹਿਸੂਸ ਹੁੰਦਾ ਜਦੋਂ ਇਹਨਾਂ ਕੋਲ ਜਾਈਦਾ ਅਸੀਂ, ਸਾਨੂੰ ਆਪਣਾ ਬੁਢਾਪਾ ਇਹਨਾਂ ਦੇ ਵਿੱਚ ਦਿਖਣ ਲੱਗ ਪੈਂਦਾ ਜੀ। ਕੁਝ ਦਿਨ ਪਹਿਲਾਂ ਸ਼ਹੀਦੀ ਦਿਵਸ ਤੇ ਬੁਲਾਇਆ ਤਾਂ ਨਹੀਂ ਸਾਨੂੰ ਸਰਦਾਰ ਭਗਤ ਸਿੰਘ ਜੀ ਦੇ। ਉਸ ਦਿਨ ਮੰਤਰੀ ਸਾਹਿਬ ਨੇ ਸਾਡੀ ਡਿਊਟੀ ਲਾਈ ਤੀ ਵੀ ਤੁਸੀਂ ਜਾ ਕੇ ਆਓ। ਮੰਤਰੀ ਸਾਹਿਬ ਬਾਹਰ ਸੀਗੇ ਜੀ। ਉਸ ਦਿਨ ਕੁਛ ਥੋੜ੍ਹੇ ਜਿਹਾ ਸਮਾਨ ਇਹਨੀ ਕਿਹਾ ਤਾਂ ਜੀ, ਹੋਰ ਵੀ ਕਈਆਂ ਦੀਆਂ ਜਿਹੜੀਆਂ ਗੱਲਾਂ ਉਹ ਵੀ ਹੋ ਜਾਣਗੀਆਂ। ਜਿਹੜਾ ਇਹਨੀ ਥੋੜ੍ਹਾ ਜਿਹਾ ਸਮਾਨ ਕਹਿਤਾ, ਸਰਦਾਰ ਹਰਦੀਪ ਸਿੰਘ ਮੁੰਡੀਆਂ ਦੀ ਟੀਮ ਵੱਲ ਤੋਂ ਇਹ ਅੱਜ ਇਹਨਾਂ ਨੂੰ ਦੋ ਏਸੀ ਦਿੱਤੇ ਗਏ। ਤੇ ਅੰਕਲ ਜੀ ਨੇ ਉਸ ਦਿਨ ਕਿਹਾ ਤਾਂ ਵੀ ਸਾਨੂੰ ਏਸੀ ਚਾਹੀਦੇ ਦੋ। ਮੈਂ ਕਿਹਾ ਵੀ ਤੁਸੀਂ ਲੈ ਆਓ, ਅਸੀਂ ਪੈਸੇ ਦੇ ਦਾਂਗੇ ਜੀ। ਇਹ ਕਹਿੰਦੇ ਪੈਸੇ ਦੀ ਕੋਈ ਗੱਲ ਨਹੀਂ ਕਿਸੇ ਵੀ ਤਰ੍ਹਾਂ ਦੀ, ਤੁਸੀਂ ਆਪੇ ਲੈ ਕੇ ਭੇਜ ਦਿਓ। ਅੱਜ ਵੀ ਅਸੀਂ ਇੱਦਾਂ ਹੀ ਭੇਜਦੇ ਸੀਗੇ। ਈਟੀਓ ਸਾਹਿਬ ਕਹਿੰਦੇ ਨਹੀਂ ਵੀ ਅਸੀਂ ਅੱਜ ਇਕੱਠੇ ਹੋ ਕੇ ਸਾਰਿਆਂ ਨੇ ਅੱਜ ਕੁਹਾੜੇ ਵਾਲੇ ਦਫ਼ਤਰ ਆ ਕੇ ਇੱਕ ਯਾਦਗਾਰੀ ਫੋਟੋ ਵੀ ਕਰਾਵਾਂਗੇ ਤੇ ਮੀਡੀਆ ਰਾਹੀਂ ਦੱਸਾਂਗੇ ਵੀ ਜੋ ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਹਲਕੇ ਦੇ ਵਿੱਚ ਕੰਮ ਕਰਦੇ ਆ, ਲੋਕਾਂ ਨੂੰ ਪਤਾ ਵੀ ਲੱਗਣਾ ਚਾਹੀਦਾ ਵੀ ਕੋਈ ਸਮਾਜ ਸੇਵੀ ਭਲਾਈ ਵਾਲਾ ਕੰਮ ਵੀ ਹੋਵੇ। ਉਹ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਟੀਮ ਵੱਲ ਤੋਂ ਅੱਜ ਦੋ ਏਸੀ ਸਾਹਨੇਵਾਲ ਨੂੰ ਦਿੱਤੇ ਗਏ ਜੀ। ਮੈਂ ਧੰਨਵਾਦ ਕਰਦਾ ਹਾਂ ਸਾਰਿਆਂ ਦਾ, ਖਾਸ ਕਰਕੇ ਮੰਤਰੀ ਸਾਹਿਬ ਜੀ ਦਾ ਧੰਨਵਾਦ ਕਰਦਾ ਹਾਂ, ਜੋ ਆਪਣੇ ਹਲਕੇ ਨਾਲ ਬਹੁਤ ਪਿਆਰ ਕਰਦੇ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਗੌਰਮੈਂਟ ਦਾ ਬਜਟ ਆਪਣੇ ਪੰਜਾਬ ਲਈ, ਆਪਣੇ ਹਲਕੇ ਲਈ ਬਹੁਤ ਵਧੀਆ ਬਜਟ ਤਾ ਜੀ। ਜਿਸ ਤਰ੍ਹਾਂ ਉਹਨੇ 5 ਕਰੋੜ ਦੀ ਗੱਲ ਕੀਤੀ ਹਰੇਕ ਐਮਐਲਏ ਨੂੰ, ਜਿਸ ਤਰ੍ਹਾਂ ਸਾਡੀ ਪਾਰਟੀ ਦੇ ਐਮਐਲਏ ਹੈ, ਉਹ ਨਹੀਂ, ਸਾਰੇ ਹੀ 117 ਐਮਐਲਏ ਨੂੰ ਦੇਣਗੇ। ਉਹ ਆਪਣੇ ਪਿੰਡ ਦੇ ਵਿੱਚ ਕਿਤੇ ਕੋਈ ਵੀ ਗਰਾਊਂਡ ਵਾਸਤੇ ਕਿਸੇ ਤਰ੍ਹਾਂ ਵੀ ਉਹ ਲਾ ਸਕਦੇ ਆ। ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਔਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਧੰਨਵਾਦ ਕਰਦਾ ਹਾਂ, ਜੋ ਕਿ ਆਪਣੇ ਹਲਕੇ ਦੇ ਬਹੁਤ ਹੀ ਹਰਮਨ ਪਿਆਰੇ ਨੇਤਾ ਹੈ, ਬਹੁਤ ਹੀ ਸੇਵਾਦਾਰਾਂ ਦਾ ਪਰਿਵਾਰ ਹੈ। ਔਰ ਉਚੇਚੇ ਤੌਰ ਤੇ ਅੱਜ ਸਰਦਾਰ ਜੋਰਾਵਰ ਸਿੰਘ ਚੇਅਰਮੈਨ ਖੰਡ ਮਿੱਲ ਬੁੱਢੇਵਾਲ ਦੇ ਵੀ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਬੜੇ ਸ਼ਰੀਫ ਪਰਿਵਾਰ ਹੈ। ਮੈਂ ਸਾਰਿਆਂ ਦਾ ਦੁਬਾਰਾ ਫਿਰ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਦਿਨੀਂ ਸਰਦਾਰ ਭਗਤ ਸਿੰਘ, ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਨ ਦੇ ਉੱਪਰ ਆਪਣੇ ਹਰਦੀਪ ਸਿੰਘ ਮੁੰਡੀਆਂ ਮੰਤਰੀ ਸਾਹਿਬ ਦੀ ਟੀਮ ਸਾਰੀ ਸਾਡੇ ਸਾਹਨੇਵਾਲ ਵਿਖੇ ਸੀਨੀਅਰ ਸਿਟੀਜ਼ਨ ਦੇ ਫੰਕਸ਼ਨ ਤੇ ਹਾਜ਼ਰ ਹੋਏ ਸਨ। ਉਹਨਾਂ ਨੇ ਸਾਡੀ ਜਿਹੜੀ ਸੀਨੀਅਰ ਸਿਟੀਜ਼ਨ ਵੱਲੋਂ ਇੱਕ ਡਿਮਾਂਡ ਰੱਖੀ ਗਈ ਸੀ ਕਿ ਪੂਰੇ ਗਰਮੀ ਦਾ ਸੀਜ਼ਨ ਆ, ਸਾਡੇ ਜੋ ਸਾਡਾ ਇਹ ਬਣਿਆ ਹੋਇਆ ਹਾਲ ਬਣਿਆ ਹੋਇਆ, ਉਹਦੇ ਵਿੱਚ ਏਸੀਆਂ ਦੀ ਲੋੜ ਸੀਗੀ। ਉਹ ਸਾਡੀ ਮੰਗ ਨੂੰ ਪੂਰੇ ਕਰਦੇ ਹੋਏ ਅੱਜ ਹਰਦੀਪ ਸਿੰਘ ਮੁੰਡੀਆਂ ਮੰਤਰੀ ਸਾਹਿਬ ਅਤੇ ਉਹਨਾਂ ਦੇ ਭਰਾ ਜੋਰਾਵਰ ਸਿੰਘ ਚੇਅਰਮੈਨ ਖੰਡ ਮਿੱਲ ਬੁੱਢੇਵਾਲ ਅਤੇ ਰਾਜੀ ਜਿਹੜੇ ਚੇਅਰਮੈਨ ਨਵੇਂ ਬਣੇ, ਸਾਡੇ ਬਹੁਤ ਹੋਣਹਾਰ ਸਾਡੇ ਬੰਦੇ ਨੇ, ਬਹੁਤ ਮਿਹਨਤੀ ਇਨਸਾਨ ਨੇ ਅਤੇ ਦਾਨਪੁਰ ਨੂੰ ਇਸ ਕੰਮ ਕੋਈ ਵੀ ਕੰਮ ਅਸੀਂ ਕਹੀਏ ਉਹਨਾਂ ਨੂੰ, ਹਰ ਵਕਤ ਉਹ ਸਾਡੇ ਕੰਮ ਲਈ ਮੂਹਰੇ ਹੋ ਕੇ ਤੁਰਦੇ ਨੇ ਅਤੇ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਤੇ ਸਾਰੇ ਹੀ ਆਮ ਆਦਮੀ ਪਾਰਟੀ ਜਿੰਨੇ ਵੀ ਸਾਡੇ ਨਾਲ ਵਰਕਰ ਨੇ, ਸਾਰਿਆਂ ਦਾ ਹੀ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੀ ਇੱਕ ਵੀ ਇੱਕ ਡਿਮਾਂਡ ਨੂੰ ਸਾਡੀ ਬਹੁਤ ਜਲਦੀ ਪੂਰਾ ਕੀਤਾ। ਅਤੇ ਅਸੀਂ ਸਾਡੀ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਵੱਲੋਂ ਵੀ ਅਸੀਂ ਸਮੂਹਿਕ ਵਿਆਹ ਕਰਨ ਜਾ ਰਹੇ ਹਾਂ 12 ਅਪ੍ਰੈਲ ਨੂੰ ਜਿਪਕੋ ਦੇ ਵਿੱਚ। ਉਹਦੇ ਵਿੱਚ ਵੀ ਆਪਣੇ ਰਾਜੀ ਭਾਜੀ ਚੇਅਰਮੈਨ ਸਾਹਿਬ, ਆਪਣੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ, ਜੋਰਾਵਰ ਚੇਅਰਮੈਨ ਸਾਹਿਬ ਖੰਡ ਮਿੱਲ ਅਤੇ ਹੋਰ ਵੀ ਸਾਡੇ ਜਿੰਨੇ ਵੀ ਸਾਰੇ ਪਾਰਟੀ ਦੇ ਵਰਕਰ ਨੇ, ਲੀਡਰ ਨੇ, ਸਾਰੇ ਹੀ ਉੱਥੇ ਪਹੁੰਚ ਰਹੇ ਨੇ। ਅਤੇ ਆਪ ਵੀ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਵੱਧ ਤੋਂ ਵੱਧ ਉੱਥੇ ਵਿਆਹਾਂ ਤੇ ਪਹੁੰਚੋ ਅਤੇ ਇਸ ਕਾਰਜ ਦੇ ਵਿੱਚ ਸਾਰੇ ਵੱਧ ਤੋਂ ਵੱਧ ਪਹੁੰਚੋ ਅਤੇ ਹੋਰ ਵੀ ਜੇ ਕੋਈ ਲੋੜਵੰਦ ਪਰਿਵਾਰ ਰਹਿ ਗਿਆ ਹੋਵੇ, ਉਹ ਵੀ ਆਪਣਾ ਲੜਕੀ ਦਾ ਫਾਰਮ ਭਰ ਕੇ ਦੇ ਸਕਦਾ ਅਤੇ ਉਸ ਦਾ ਵੀ ਵਿਆਹ ਕੀਤਾ ਜਾਊਗਾ। ਧੰਨਵਾਦ।
ਸੀਨੀਅਰ ਸਿਟੀਜਨ ਵੈਲਫ਼ੇਅਰ ਐਸੋਸੀਏਸ਼ਨ ਸਾਹਨੇਵਾਲ ਵੱਲੋਂ ਅਸੀਂ ਇੱਕ ਡਿਮਾਂਡ ਰੱਖੀ ਸੀ ਪਿੱਛੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਸ਼ਹੀਦੀ ਦਿਵਸ ਤੇ ਕਿ ਸਾਡੀ ਸੰਸਥਾ ਨੂੰ ਏਸੀ ਦੀ ਲੋੜ ਹੈ। ਤਾਂ ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ ਕਿ ਮੁੰਡੀਆਂ ਸਾਹਿਬ ਨੇ ਜਦ ਹੀ ਆਰਡਰ ਕਰਤਾ ਕਿ ਦੋ ਏਸੀ ਇਹਨਾਂ ਨੂੰ ਦਿੱਤੇ ਜਾਣ। ਤੇ ਅੱਜ ਬਹੁਤ ਹੀ ਖੁਸ਼ੀ ਹੋਈ ਹੈ ਸਾਨੂੰ ਆਪਣੇ ਜੋਰਾਵਰ ਸਿੰਘ ਜੀ ਚੇਅਰਮੈਨ ਖੰਡ ਮਿੱਲ ਬੁੱਢੇਵਾਲ ਦੇ ਤੇ ਨਾਲੇ ਹੇਮਰਾਜ ਰਾਜੀ ਜੀ ਚੇਅਰਮੈਨ ਮਾਰਕੀਟ ਕਮੇਟੀ ਸਾਹਨੇਵਾਲ, ਇਹਨਾਂ ਵੱਲੋਂ ਬਹੁਤ ਹੀ ਮਤਲਬ ਯਾਨੀ ਕਿ ਸਾਡੇ ਨਾਲ ਪੂਰਾ ਸਹਿਯੋਗ ਦੇ ਕੇ, ਕੋਆਪਰੇਟ ਕਰਕੇ ਆਹ ਦੋ ਏਸੀ ਸਾਨੂੰ ਦਿੱਤੇ ਨੇ। ਅਸੀਂ ਸਾਡੀ ਸੀਨੀਅਰ ਸਿਟੀਜਨ ਵੈਲਫੇਅਰ ਸਾਰੇ ਮੈਂਬਰ ਇਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਲਾਉਂਦੇ ਹਾਂ ਕਿ ਜਿੱਥੇ ਵੀ ਸਾਡੀ ਐਸੋਸੀਏਸ਼ਨ ਦੀ ਲੋੜ ਪਏਗੀ, ਅਸੀਂ ਕੰਧੇ ਨਾਲ ਕੰਧਾ ਮਿਲਾ ਕੇ ਇਹਨਾਂ ਨਾਲ ਖੜ੍ਹੇ ਰਵਾਂਗੇ ਔਰ ਪੂਰਾ ਸਹਿਯੋਗ ਦਿੰਦੇ ਰਵਾਂਗੇ।